ਮਿਹਰਬਾਨੀ। ਇਤਿਹਾਸਿਕ ਧਰਤੀ ਦੀਨਾਨਗਰ ਔਰ ਇਤਿਹਾਸਿਕ ਧਰਤੀ ਦੇ ਪੰਜਾਬ ਨੂੰ, ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ, ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਇੱਕ ਇੱਕ ਕਦਮ ਸਿਰ ਮੱਥੇ ਮੇਰੇ। ਮੈਂ ਕੋਈ ਰਾਜਨੀਤਿਕ ਰੈਲੀ ਕਰਨ ਨਹੀਂ ਆਇਆ। ਰੈਲੀ ਕਰਨੀ ਹੁੰਦੀ ਬਾਹਰ ਕਰਦੇ, ਮੰਡੀ 'ਚ ਕਿਤੇ ਬਾਹਰ, ਉੱਥੇ ਲੱਖਾਂ ਦਾ ਇਕੱਠ ਹੋਗਾ। ਹੁਣੀ ਕਰਕੇ ਤਾਂ ਗਏ ਆਪਾਂ, ਕੇਜਰੀਵਾਲ ਸਾਹਿਬ ਆਏ ਸੀ। ਉਹ ਕਦੇ ਫੇਰ ਕਰ ਲਾਂਗੇ। ਇੱਥੇ ਕੋਈ ਨਿੰਦਿਆ ਚੁਗਲੀ ਨਹੀਂ ਕਰਨ ਆਏ ਕਿਸੇ ਦੀ। ਇੱਥੇ ਪਰਿਵਾਰ ਦੇ ਮੁਖੀਆ ਹੋਣ ਦੇ ਨਾਤੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਣ ਆਇਆ। ਕੋਈ ਸਮੱਸਿਆ ਤਾਂ ਨਹੀਂ, ਕੋਈ ਦਿੱਕਤ ਤਾਂ ਨਹੀਂ, ਦੱਸੋ। ਸਾਰੀ ਸਰਕਾਰ ਲੈ ਕੇ ਆਏ ਨਾਲ। ਕਦੇ ਪਹਿਲਾਂ ਇਦਾਂ ਦੇਖਿਆ ਕਿ ਸਾਰੀ ਸਰਕਾਰ ਤੁਹਾਡੇ ਸਾਹਮਣੇ ਬੈਠੀ ਹੋਵੇ ਤੇ ਮੌਕੇ ਤੇ ਹੀ ਆਰਡਰ ਦਿੱਤੇ ਜਾਂਦੇ ਹੋਣ ਕਿ ਜੀ ਕਰ ਦੋ? ਖੰਨਾ ਸਾਹਿਬ ਨੇ ਬਿਜਲੀ ਦਾ ਫੀਡਰ ਦੀ ਮੰਗ ਕੀਤੀ, ਗੁਰਦਾਸਪੁਰ ਵਾਸਤੇ 1 ਕਰੋੜ ਰੁਪਇਆ ਸੈਂਕਸ਼ਨ ਕਰਤਾ, ਇੱਕ ਮਹੀਨੇ 'ਚ ਨਵਾਂ ਫੀਡਰ ਬਣ ਜਾਊਗਾ ਜੀ। ਇਮੀਡੀਏਟਲੀ ਬਿਜਲੀ ਬੋਰਡ ਨਾਲ ਗੱਲ ਹੋ ਗਈ। ਹਾਂ, ਮੈਨੂੰ ਇੱਕ ਫੋਨ ਵੀ ਆਇਆ, ਮੈਂ ਪੂਰਾ ਪੰਜਾਬ ਦੇਖਣਾ ਹੈ। ਬਹੁਤ ਸਾਰੇ ਹੋਰ ਵੀ ਫੈਸਲੇ ਲੈਣੇ ਹੁੰਦੇ ਨੇ, ਮੈਨੂੰ ਥੋੜਾ ਜਿਹਾ ਜਾਣਾ ਪੈ ਗਿਆ, ਮੈਂ ਮਾਫੀ ਚਾਹੁੰਦਾ। ਕੁਝ ਹੋਰ ਵੀ ਬਹੁਤ ਸਾਰੇ ਫੈਸਲੇ ਲੈਣੇ, ਕਈ ਵਾਰੀ ਕੋਈ ਮੌਕੇ ਤੇ ਫੈਸਲੇ ਲੈਣੇ ਪੈਂਦੇ ਨੇ। ਆਪਣੀ ਸਟੇਟ ਹੈ, ਇਹਦੇ ਵਿੱਚ ਬਹੁਤ ਸਾਰੇ ਲੋਕ, ਕਿਸਾਨ ਵੀ ਨੇ, ਇਹ 'ਚ ਮਜ਼ਦੂਰ ਵੀ ਨੇ, ਇਹ 'ਚ ਵਪਾਰੀ ਵੀ ਹੈ, ਦੁਕਾਨਦਾਰ ਵੀ ਹੈ, ਇਹ 'ਚ ਨਰੇਗਾ ਵਾਲੇ ਦਿਹਾੜੀਦਾਰ ਵੀ ਨੇ, ਸਭ ਕੁਝ ਪਰਿਵਾਰ ਹੈ ਇੱਕ ਆਪਣਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸੁਖਬੀਰ ਬਾਦਲ ਹੈ, ਹਨਾ? ਮੈਂ ਤਾਂ ਨਾਂ ਹੀ ਲਿਆ ਕੱਲਾ ਯਾਰ। ਲੈ ਯਾਰ, ਮੈਂ ਤਾਂ ਕੁਝ ਕਿਹਾ ਵੀ ਨਹੀਂ ਅਜੇ। ਹੈਂ? ਉਹਦੇ ਨਾਂ ਤੇ ਹਾਸਾ ਆ ਜਾਂਦਾ। ਹੁਣ ਜਿਵੇਂ ਸੁਖਬੀਰ ਬਾਦਲ ਹੈ ਵਿਚਾਰਾ, ਹਨਾ, ਚਲੋ ਜਿਵੇਂ ਜਿੰਨੀ ਵੀ ਅਕਲ ਆ ਅਗਲਾ ਵਰਤੀ ਜਾਂਦਾ ਰਹਿੰਦਾ ਹੈ ਨਾ। ਤੁਹਾਡੇ ਵਾਲਾ ਇਹ ਇੱਕ ਮਾਝੇ ਵਾਲਾ ਬਾਜਵਾ, ਉਹਦਾ ਵੀ ਪੰਗਾ ਇਹੀ ਹੈ। ਨਵਜੋਤ ਸਿੱਧੂ ਇੱਕ ਆਪਣੇ ਵਿਆਹਾਂ ਸ਼ਾਦੀਆਂ ਵਾਲਾ ਸੂਟ, ਜਿਹਨੂੰ ਕਦੇ ਕੋਈ ਕਿੱਧਰ ਦੇ ਦਿੰਦਾ, ਕੋਈ ਕਿੱਧਰ ਦੇ ਦਿੰਦਾ, ਨਾ ਉਹਨੂੰ ਖੋਲ੍ਹਦੇ ਨੇ, ਨਾ ਸਮਾਉਂਦੇ ਨੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ੍ਹ ਵੀ ਲਿਆ ਤੇ ਨਾ ਹੁਣ ਮਿਣਿਆ ਜਾਂਦਾ, ਨਾ ਵਾਪਸ ਪੈਂਦਾ।
ਇੱਕ ਉਹ ਮਜੀਠੀਆ ਹਨਾ, ਚਾਰ ਪੰਜ ਜਣੇ ਨੇ ਇਹ। ਕੀ ਕੰਮ ਹੈ ਇਹਨਾਂ ਦਾ? ਕੁਰਸੀਆਂ ਖੁੱਸ ਗਈਆਂ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣੀਆਂ ਬਸ। ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਦੱਸੋ, ਜਰਮਨੀ 'ਚ ਕੋਈ ਕਿਸੇ ਗੱਲ ਤੇ ਦੰਗੇ ਹੋ ਗਏ, ਭਗਵੰਤ ਮਾਨ ਕਰ ਕੀ ਰਿਹਾ? ਅਸਲ 'ਚ ਨਾ ਉਹਨਾਂ ਦੇ ਸੁਪਨੇ 'ਚ ਭਗਵੰਤ ਮਾਨ ਨਹੀਂ, ਉਹਨਾਂ ਸੁਪਨੇ ਤੁਸੀਂ ਆਉਂਦੇ ਹੋ। ਤੁਸੀਂ ਕੀਤਾ ਨਾ ਕੰਮ ਇਹ, ਮੇਰੀ ਤਾਂ ਕੋਈ ਔਕਾਤ ਹੀ ਨਹੀਂ। ਮੈਂ ਤਾਂ ਵਧੀਆ ਨਹੀਂ ਆਇਆ ਜੀ, ਉਹ ਲੁੱਟ ਗਿਆ ਜੀ, ਬਾਦਲ ਲੁੱਟ ਗਿਆ ਜੀ, ਕੈਪਟਨ ਲੁੱਟ ਗਿਆ। ਕਮਾਲ ਹੈ ਯਾਰ, ਕੀ ਇਹਨਾਂ ਨੇ ਯਾਰ ਗੰਦ ਪਾਇਆ ਇੱਥੇ ਪੰਜਾਬ 'ਚ। ਇਹਨਾਂ ਦੇ ਪੈਸੇ ਨਾਲ ਚਲੇ ਜਾਣਗੇ। ਧਰਮਰਾਜ ਤੋਂ ਲਿਖਾਈ ਬੈਠੇ ਹੋ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਆ, ਲੁੱਟ ਲਓ। ਜੋ ਦੇਖੋ, ਜੋ ਦੇਖੋ, ਲੁੱਟਣ ਤੇ ਬੰਨਿਆ ਯਾਰ ਲੱਕ। ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ ਯਾਰ। ਯਾਰ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ। ਬਸ ਕਰੋ ਯਾਰ। ਮੇਰੇ ਕੋਲੇ ਫਾਈਲਾਂ ਆਉਂਦੀਆਂ, ਮੇਰਾ ਰੋਣਾ ਨਿਕਲ ਆਉਂਦਾ ਯਾਰ। ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ ਨੇ, ਪੰਜਾਬ ਦੇ ਲੋਕਾਂ ਦੇ ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ। ਕੋਈ ਤਾਂ ਕਦੇ ਤਾਂ ਕੋਈ ਫੈਸਲਾ ਪੰਜਾਬ ਦੇ ਹੱਕ 'ਚ ਲੈ ਲਿਆ ਹੋਵੇ। ਨਹੀਂ ਲਿਆ, ਸੌਰੀ, ਨਹੀਂ ਲਿਆ। ਹਮੇਸ਼ਾ ਆਪਦੇ ਚਾਚੇ, ਆਪਦੇ ਪੁੱਤ, ਆਪਦੇ ਭਤੀਜੇ, ਆਪਦੇ ਸਾਲੇ, ਆਪਦੇ ਜੀਜੇ, ਬਸ ਇਹ ਤੋਂ ਬਾਅਦ ਸੋਚਿਆ ਹੀ ਨਹੀਂ। ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ। ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ, ਮੇਰਾ ਸਾਲਾ ਬਚਾਓ। ਦੂਜਾ ਕੈਰੋਂ, ਮੇਰਾ ਭਾਈਆ ਬਚਾਓ। ਤੀਜਾ ਫਿਰੋਜ਼ਪੁਰ, ਮੈਨੂੰ ਬਚਾਓ। ਚੌਥਾ ਬਠਿੰਡੇ, ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ, ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ ਅਸੀਂ? ਠੇਕਾ ਲਿਆ ਉਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ, ਫਰਜ਼ ਬਣਦਾ ਸਾਡਾ। ਹੱਦ ਆ ਯਾਰ। ਮੈਂ ਤਾਂ ਹੁਣ ਉੱਥੇ ਵੀ ਕਹਿ ਕੇ ਆਇਆ ਪਠਾਨਕੋਟ, ਤੁਹਾਨੂੰ ਵੀ ਕਹਿ ਦਾਂ, ਤੁਹਾਡੇ ਵਾਲਾ ਐਮਪੀ ਸਨੀ ਦਿਓਲ, ਹੈਂ? 2.5 ਕਿਲੋ ਦਾ ਹੱਥ। ਹੈਂ ਜੀ? ਕਦੇ ਹੱਥ ਮਿਲਾਇਆ 2.5 ਕਿਲੋ ਵਾਲੇ ਨਾਲ? ਜਾਂ 2.5 ਕਿਲੋ ਵਾਲੇ ਨੇ ਐਂ ਕੀਤਾ ਹੋਵੇ ਆ ਕੇ ਬਾਅਦ ਚ? ਹਾਂਜੀ, ਕੰਨਾਂ ਨੂੰ ਹੱਥ ਲਾ ਕੇ ਤੁਹਾਡੇ। ਬਾਰਡਰ ਦੇ ਪਰਲੇ ਪਾਸੇ ਤਾਂ ਨਲਕੇ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਕੋਈ ਹੈ ਨਹੀਂ। ਐ ਨਹੀਂ ਹੁੰਦਾ ਕੰਮ ਯਾਰ, ਐ ਥੋੜੀ ਹੈ ਕੰਮ।